ਜੀ ਮੈਡਮ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪੂਜਾ ਹੈ ਭਾਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਲਾਹੌਰੀ ਗੇਟ ਖਾਈ ਮੁਹੱਲੇ ਦੀ।
ਤੇ ਕੀ ਹੋਇਆ ਕੀ ਸੀ?
ਭਾਜੀ, ਇਹਨੂੰ ਪਹਿਲੇ ਵੀ ਦੋ ਤਿੰਨ ਵਾਰੀ ਉਹਨੇ ਮੁੰਡੇ ਨੇ ਰੋਕਿਆ।
ਕੌਣ ਹੈਗਾ ਜੀ ਇਹ ਤੁਹਾਡਾ?
ਇਹ ਮੇਰਾ ਬ੍ਰਦਰ ਹੈ।
ਠੀਕ ਹੈ।
ਲੱਕੀ ਇਹਦਾ ਨਾਮ ਹੈ। ਔਰ ਪਹਿਲੇ ਵੀ ਇਹਨੂੰ ਦੋ ਤਿੰਨ ਵਾਰੀ ਇਹਨਾਂ ਮੁੰਡੇ ਨੇ ਧਮਕੀਆਂ ਧਮਕੀਆਂ ਲਾਈਆਂ, ਚਪੇੜਾਂ ਚਪੂੜਾਂ ਮਾਰੀਆਂ ਸੀ। ਚਲੋ ਕਿਹਾ ਵੀ ਚਲੋ ਕੋਈ ਗੱਲ ਨਹੀਂ, ਮੁਹੱਲੇ 'ਚ ਰਹਿੰਦੇ, ਪਰ ਸਾਨੂੰ ਨਹੀਂ ਪਤਾ ਸੀ ਕਿ ਗੱਲ ਇੱਥੋਂ ਤੱਕ ਵੱਧ ਜਾਣੀ ਹੈ। ਉਹਨੇ ਰਾਤੀ ਇਹਦੇ ਨਾਲ ਤੇਲ ਤੂਲ ਪਾ ਕੇ ਤੇ ਇਹਦੇ ਇੱਦਾਂ ਕੀਤਾ, ਇਹ ਘਰ ਅੱਗ ਲੱਗੀ 'ਚ ਹੀ ਆਇਆ ਸੀ। ਦਵਾ ਦਵਾ ਇਹਦੇ ਕੱਪੜੇ ਉਤਾਰੇ ਤੇ ਇਹਨੂੰ ਲੈ ਕੇ ਆਏ ਹੋਸਪਿਟਲ ਵਾਸਤੇ ਕਿਹਾ। ਹੋਸਪਿਟਲ ਆਉਂਦੀ ਇਹਦੀ ਹਿੰਮਤ ਨਹੀਂ ਸੀ ਹੈ। ਫਿਰ ਅਸੀਂ ਪੁਲਿਸ ਕੋਲ ਗਏ, ਸੋ ਇੱਕ ਸੌ ਬਾਰਾਂ 'ਤੇ ਕੰਪਲੇਂਟ ਲਿਖੀ। ਉੱਥੇ ਉਹਨਾਂ ਨੇ ਡੋਟ ਵਗੈਰਾ ਕੱਟ ਕੇ ਹੁਣ ਅਸੀਂ ਹੋਸਪਿਟਲ ਆਏ ਹਾਂ ਅਤੇ ਇਹਦੇ ਅਸੀਂ ਇਹੀ ਕੋਈ ਕ ਕੋਈ ਝਗੜਾ ਨਹੀਂ, ਕੋਈ ਕੁਛ ਨਹੀਂ ਹੈ।
ਕਾਰਨ ਕੀ ਲੱਗਦਾ, ਕੋਈ ਪੁਰਾਣਾ ਝਗੜਾ ਹੈਗਾ, ਕੀ ਹੈਗਾ?
ਸਿਰਫ ਇਹੀ ਹੈ ਕਿ ਉਹ ਕਾਂਗਰਸੀਏ ਆ, ਅਸੀਂ ਬੀ ਜੇ ਪੀ ਦੇ ਆ, ਤੋ ਇਸ ਕਾਰਨ ਸਾਡੇ ਨਾਲ ਖਾਰ ਖਾਂਦੇ ਆ।
ਹੂੰ। ਤਾਂ ਕਰਕੇ ਐਡਾ ਵੱਡਾ ਕਦਮ ਚੁੱਕਿਆ ਉਹਨਾਂ ਨੇ।
ਹਾਂਜੀ।
ਹੁਣ ਮੰਗ ਕੀ ਕਰਦੇ ਤੁਸੀਂ?
ਅਸੀਂ ਇਹੀ ਕਹਿੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮਾਂ ਪਿਓ ਸਾਡਾ ਹੈ ਨਹੀਂ ਸਿਰ 'ਤੇ, ਅਸੀਂ ਭੈਣ ਭਰਾ ਪਤਾ ਨਹੀਂ ਕਿਸ ਤਰ੍ਹਾਂ ਗੁਜ਼ਾਰਾ ਕਰਦੇ, ਕਿੱਦਾਂ ਨਹੀਂ ਕਰਦੇ ਜੀ।
ਮੇਰਾ ਨਾਮ ਲੱਕੀ।
ਤੇ ਕੀ ਹੋਇਆ ਕੀ ਸੀ ਤੁਹਾਡੇ ਨਾਲ?
ਮੇਰੇ ਨਾਲ ਅੱਗੇ ਵੀ ਦੋ ਤਿੰਨ ਵਾਰੀ ਮੁ- ਮੁੰਡਾ ਮੁਹੱਲੇ ਦਾ ਹੈਗਾ ਆ, ਉਹਨੇ ਦੋ ਤਿੰਨ ਵਾਰੀ ਪਹਿਲੇ ਮੇਰੇ ਚਪੇੜਾਂ ਮਾਰੀਆਂ ਅਤੇ ਰਾਤੀ ਵੀ ਮੇਰੇ ਮੇਰੇ ਨਾਲ ਇੱਦਾਂ ਕੀਤਾ, ਉਹਨੇ ਮੇਰੇ ਤੇਲ ਪਾ ਕੇ ਅਤੇ ਅੱਗ ਲਾ ਦਿੱਤੀ।
ਤੁਹਾਡੇ ਤੇ ਤੇਲ ਪਾ ਕੇ ਕਾਹਦਾ, ਮਿੱਟੀ ਦਾ ਜਾਂ ਪੈਟਰੋਲ ਪਾਇਆ?
ਹਾਂਜੀ, ਪੈਟਰੋਲ।
ਤੇ ਕੀ ਕਾਰਨ ਕੀ ਸੀ ਤੇਲ ਪਾ ਕੇ ਅੱਗ ਲਾਉਣ ਦਾ?
ਉਹ ਐਵੇਂ ਨਜਾਇਜ਼ ਹੀ।
ਨਜਾਇਜ਼? ਕੋਈ ਝਗੜੇ ਦਾ ਪੁਰਾਣਾ ਕੋਈ ਝਗੜਾ ਚੱਲਦਾ ਹੋਏਗਾ, ਕੋਈ ਗੱਲਬਾਤ ਹੋਏਗੀ?
ਕੋਈ ਝਗੜਾ ਨਹੀਂ, ਕੋਈ ਝਗੜਾ ਨਹੀਂ, ਕੋਈ ਗੱਲਬਾਤ ਨਹੀਂ, ਕੁਛ ਵੀ ਨਹੀਂ।
ਕੁਛ ਵੀ ਨਹੀਂ ਸੀ, ਨਜਾਇਜ਼ ਹੀ?
ਹਾਂਜੀ।
ਕਿਉਂ ਤੁਹਾਡੇ ਨਾਲ ਇੱਦਾਂ ਉਹਨੇ ਕਿਉਂ ਕੀਤਾ?
ਪਤਾ ਨਹੀਂ ਕਿਹੜੀ ਗੱਲੋਂ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ।
ਤੇ
ਇਕੱਲਾ ਸੀ ਜਾਂ ਹੋਰ ਵੀ ਇਹਦੇ ਕੋਈ ਬੰਦੇ ਬੁੰਦੇ ਨਾਲ ਹੈਗੇ?
ਨਹੀਂ, ਇਕੱਲਾ ਹੀ ਇਕੱਲਾ ਹੀ।
ਹੂੰ।
ਤੇ ਪੁਲਿਸ ਕੀ ਕਰ ਰਹੀ ਹੁਣ? ਪੁਲਿਸ ਵੱਲੋਂ ਕਾਰਵਾਈ ਹੋ ਰਹੀ?
ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਆਏ ਆ ਇੱਥੇ ਹੋਸਪਿਟਲ।
ਠੀਕ ਹੈ।
ਪਰਚਾ ਪਰ ਪਰਚਾ ਕਰਾਉਣ।
ਮੰਗ ਕੀ ਕਰਦੇ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਅਸੀਂ ਇਹ।
ਇਹ ਕਹਿੰਦੇ ਕਿ ਸਾਨੂੰ ਇਨਸਾਫ ਚਾਹੀਦਾ।
ਠੀਕ।
ਨਾਮ
ਏਐਸਆਈ ਗੁਰਪ੍ਰੀਤ ਸਿੰਘ ਜੀ।
ਸਰ, ਕਿਹੜਾ ਮਸਲਾ ਆਇਆ ਲੜਕੇ ਦੇ ਉੱਪਰ ਤੇਲ ਪਾਉਣ ਵਾਲਾ ਹੈ, ਕੀ ਮਸਲਾ ਕੀ ਹੈ ਸਰ?
ਸਰ, ਮਸਲੇ ਦਾ ਤਾਂ ਥਾਣੇ ਵਾਲਿਆਂ ਨੂੰ ਪਤਾ ਹੋਏਗਾ, ਪਰ ਇੱਥੇ ਆਇਆ ਮਤਲਬ ਸੜਿਆ ਇਹਦੇ ਕਾਫੀ ਹੋਇਆ। ਇਹਨਾਂ ਨੇ ਲਿਆਂਦਾ, ਡਾਕਟਰ ਲਿਆਂਦਾ, ਡਾਕਟਰ ਸਾਹਿਬ ਨੇ ਜੋ ਕਾਰਵਾਈ ਕਰਤੀ ਹੈ। ਬਾਕੀ ਜਿਹੜੀ ਸਾਡੀ ਐਂਟਰੀ ਅਸੀਂ ਕਰ ਲਈ ਹੈ। ਬਾਕੀ ਇਹ ਥਾਣੇ ਨੂੰ ਇਹ ਗੇਟ ਕੀ ਮਾਦਾ ਸਰ।
ਸਰ, ਕਿਹੜੇ ਥਾਣੇ ਦਾ ਕੇਸ ਹੈ ਜੀ ਇਹ? ਤੇ ਤੁਸੀਂ ਹੁਣ ਦੱਸਤਾ ਉਹਨਾਂ ਨੂੰ?
ਨਹੀਂ, ਉਹਨਾਂ ਨੂੰ ਪਤਾ ਜਦੋਂ ਉਹਨਾਂ ਡਾਕਟਰ ਦਿੱਤਾ, ਉਹਨਾਂ ਨੂੰ ਪਤਾ, ਉਹਨਾਂ ਨੂੰ ਸਾਰਾ
ਕਿੰਨੀ ਹਾਲਤ ਹੈ ਮੁੰਡੇ ਦੀ ਜਿਹੜਾ ਤੁਹਾਡੇ ਕੋਲ ਇੱਥੇ ਆਇਆ ਪਹੁੰਚਿਆ?
ਹਾਲ ਸਰ ਡਾਕਟਰ ਸਾਹਿਬ ਦੱਸ ਸਕਦੇ ਨੇ। ਬਾਕੀ ਛਾਲੇ ਛੂਲੇ ਤੇ ਕਾਫੀ ਮਤਲਬ ਸੜੀ ਹਾਲਤ ਹੈਗੀ ਹੈ।